ਮੂੰਹ ਤੋਂ ਸੱਖਣੀ ਕਹਾਣੀ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਇੱਕ ਵੇਰਾਂ ਭੇਜਿਆ ਵੀ ਸੀ ਮਾਂ ਨੇ ਉਹਨੂੰ ਬਬਲੀ ਭੈਣ ਦੇ ਕੋਲ। ਪੈਸੇ ਬਚਾਉਣ ਦੇ ਚੱਕਰ ਵਿੱਚ ਸਾਰਾ ਦਿਨ ਟ੍ਰੇਨ ਵਿੱਚ ਬੈਠਾ ਖੱਪਦਾ ਰਿਹਾ। ਏਦਾਂ ਨਹੀਂ ਕਿ ਕੁਝ ਸੋਚ ਹੀ ਲਵੇ ਵੀ ਜੇ ਜਾਣ ਲੱਗੇ ਹੀ ਟ੍ਰੇਨ ਤੋਂ ਇੰਨਾ ਟਾਈਮ ਲੱਗ ਗਿਆ ਤਾਂ ਆਉਂਦੇ ਵਕਤ ਬੱਸ ਹੀ ਚ ਫੜ ਲਵੇ, ਪਰ ਨਹੀਂ, ਮਾਂ ਦੇ ਲਾਡਲੇ ਨੇ ਸੌ ਰੁਪਏ ਬਚਾਉਣ ਦੀ ਖਾਤਰ ਆਪਣੀ ਸਾਰੀ ਦਿਹਾੜੀ ਗਾਲ ਛੱਡੀ। ਘਰੇ ਆ ਕੇ ਕਹਿੰਦਾ, ਪੈਸੇ ਤਾਂ ਬਚਾ ਕੇ ਲਿਆਇਆ ਨਾ। ਇੱਕ ਪਾਸੇ ਜਿੱਥੇ ਮੈਂ ਵਧੀਆ ਕੰਮ ਕਾਰ ਕਰਨ ਲੱਗ ਪਿਆ ਸੀ, ਉੱਥੇ ਹੀ ਮੇਰਾ ਭਰਾ ਗੁਰਜੀਤ ਮੇਰੀ ਤਰੱਕੀ ਵੇਖ ਕੇ ਨਾ ਖੁਸ਼ ਜਿਹਾ ਸੀ। ਉਸਦਾ ਕਿਤੇ ਕੰਮ ਨਹੀਂ ਸੀ ਬਣਦਾ ਪਿਆ ਤਾਂ ਉਹ ਸਾਰਾ ਦੋਸ਼ ਮੈਨੂੰ ਦੇਈ ਜਾਂਦਾ ਸੀ। ਇੱਕ ਦਿਨ ਹਾਰ ਕੇ ਉਸਨੇ ਵੀ ਆਖਰ ਕਹਿ ਹੀ ਦਿੱਤਾ ਕਿ ਵੱਡੇ ਭਰਾ ਦੀ ਵਾਰੀ ਤਾਂ ਪਾਪਾ ਜੀ ਨੇ ਸੌ ਸਿਫਾਰਸ਼ਾਂ ਕੀਤੀਆਂ, ਪਰ ਹੁਣ ਮੇਰੀ ਵਾਰੀ, ਆਖਦੇ ਨੇ ਕਿ ਮਿਹਨਤ ਕਰਕੇ ਹੀ ਮਿਲਦਾ ਸਭ। ਪਤਾ ਨਹੀਂ ਕਿਸਨੇ ਉਸਦੇ ਦਿਮਾਗ ਵਿੱਚ ਇਹ ਗੱਲ ਵਾੜ ਦਿੱਤੀ ਸੀ ਕਿ ਪਾਪਾ ਜੀ ਨੇ ਮੈਨੂੰ ਸਿਫਾਰਸ਼ ਕਰਕੇ ਲਗਵਾਇਆ, ਵਰਨਾ ਐਨੇ ਸਹਿਜੇ ਮੈਨੂੰ ਅੰਦਰ ਯੂਪੀ ਵਿੱਚ ਨੌਕਰੀ ਮਿਲਣੀ ਵਾਲੀ ਕਿੱਥੇ ਸੀ। ਪਰ ਮੈਂ ਜਾਣਦਾ ਕਿ ਮੈਨੂੰ ਇਹ ਨੌਕਰੀ ਕਿਵੇਂ ਮਿਲੀ ਸੀ। ਕਿਸੇ ਨੇ ਸਿਫਾਰਸ਼ ਨਹੀਂ ਸੀ ਲਾਈ ਮੇਰੀ, ਨਾ ਹੀ ਮੇਰੀ ਕਿਸਮਤ ਇੰਨੀ ਬਲਵਾਨ ਸੀ ਕਿ ਮੈਨੂੰ ਐਨੇ ਸਹਿਜੇ ਅੰਦਰ ਨੌਕਰੀ ਮਿਲ ਜਾਣੀ ਸੀ। ਜਿਸ ਡਿਪਾਰਟਮੈਂਟ ਵਿੱਚ ਮੈਂ ਲੱਗਾ ਸੀ, ਇਸ ਡਿਪਾਰਟਮੈਂਟ ਵਿੱਚ ਲੱਗਣ ਤੋਂ ਪਹਿਲਾਂ ਇੱਕ ਪੇਪਰ ਹੋਇਆ ਸੀ ਸਾਡਾ, ਜਿਵੇਂ ਕਿ ਹਰੇਕ ਡਿਪਾਰਟਮੈਂਟ ਵਿੱਚ ਹੀ ਹੁੰਦਾ ਹੈ। ਪੇਪਰ ਕਾਫੀ ਮੁਸ਼ਕਲ ਸੀ, ਪਰ ਮੈਂ ਹੱਲ ਕਰ ਲਿਆ ਸੀ। ਮਗਰੋਂ ਸਾਡਾ ਇੱਕ ਪ੍ਰੈਕਟੀਕਲ ਵੀ ਹੋਇਆ। ਇਸ ਵਿਸ਼ੇ ਵਿੱਚ ਮੇਰੀ ਕੀਤੀ ਪੜ੍ਹਾਈ ਵੀ ਮੇਰੇ ਕੰਮ ਆਈ। ਪ੍ਰੈਕਟੀਕਲ ਵਿੱਚ ਬਹੁਤੇ ਉਮੀਦਵਾਰਾਂ ਨੂੰ ਮੂੰਹ ਦੀ ਖਾਣੀ ਪਈ ਸੀ, ਕਿਉਂ ਜੋ ਉਹਨਾਂ ਨੂੰ ਆਉਂਦਾ ਹੀ ਕੱਖ ਨਹੀਂ ਸੀ। ਪੇਪਰ ਤਾਂ ਪਤਾ ਨਹੀਂ ਕਿਵੇਂ ਪਾਸ ਕਰ ਗਏ ਸਨ। ਮੇਰੀ ਚੋਣ ਵੀ ਮੇਰੇ ਪ੍ਰੈਕਟੀਕਲ ਨੂੰ ਵੇਖਦੇ ਹੋਏ ਹੋਈ ਸੀ। ਉਂਝ ਲਿਖਤੀ ਪੇਪਰ ਵਿੱਚੋਂ ਤਾਂ ਘੱਟ ਵੱਧ ਹੀ ਨੰਬਰ ਆਏ ਸਨ ਮੇਰੇ। ਮੈਂ ਡਿਊਟੀ ਜੁਆਇਨ ਕੀਤੀ ਤੇ ਪੂਰੀ ਲਗਨ ਨਾਲ ਕੰਮ ਕੀਤਾ। ਮੈਨੂੰ ਵਰਤੋਂ ਵਿਹਾਰ ਦਾ ਇੰਨਾ ਪਤਾ ਨਹੀਂ ਸੀ ਉਦੋਂ, ਬਸ ਜਿਵੇਂ ਕੋਈ ਕਹਿੰਦਾ ਮੈਂ ਉਵੇਂ ਹੀ ਕਰੀ ਜਾਂਦਾ। ਆਪਣੇ ਇਸ ਭੋਲੇਪਨ ਕਾਰਨ ਮੈਨੂੰ ਕਾਫੀ ਲੋਕਾਂ ਨੇ ਠੱਗਿਆ ਮੂੰਹ ਦੇ ਮਿੱਠੇ ਬਣ ਕੇ। ਫਿਰ ਹੌਲੀ-ਹੌਲੀ ਸਮਝ ਆਉਣ ਲੱਗੀ ਕਿ ਸਾਰੇ ਲੋਕ ਸ਼ੀਸ਼ੇ ਵਰਗੇ ਨਹੀਂ ਹੁੰਦੇ, ਜਿਨ੍ਹਾਂ ਦੇ ਆਰ-ਪਾਰ ਸਾਫ਼ ਵੇਖਿਆ ਜਾ ਸਕੇ। ਕੁਝ ਲੋਕ ਕੈਮਰੇ ਵਰਗੇ ਵੀ ਹੁੰਦੇ ਹਨ, ਜੋ ਕੈਦ ਕੁਝ ਹੋਰ ਕਰਦੇ ਹਨ ਪਰ ਦਿਖਾਉਂਦੇ ਕੁਝ ਹੋਰ ਹੀ ਹਨ। ਇਹਨਾਂ ਦੀ ਨਾ ਕੇਵਲ ਕਹਿਣੀ ਕਥਨੀ ਵਿੱਚ ਫਰਕ ਹੁੰਦਾ, ਸਗੋਂ ਇਹ ਲੋਕ ਤਾਂ ਸੋਚਦੇ ਵੀ ਦੋ ਤਰੀਕਿਆਂ ਤੋਂ ਹਨ। ਇੱਕ ਸੋਚ ਇਹਨਾਂ ਦੀ ਆਪਣੇ ਮਤਲਬ ਨਾਲ ਜੁੜੀ ਹੁੰਦੀ ਹੈ ਤੇ ਦੂਜੀ ਸੋਚ ਬਾਹਰੀ ਦਿਖਾਵੇ ਨਾਲ।
ਬਬਲੀ ਭੈਣ ਦੇ ਵਿਆਹ ਤੋਂ ਬਾਅਦ ਹੁਣ ਮੇਰੇ ਵਿਆਹ ਦੀਆਂ ਵਿਉਂਤਾਂ ਘੜਨੀਆਂ ਸ਼ੁਰੂ ਹੋ ਗਈਆਂ ਸਨ। ਇੱਕ ਦਿਨ ਮਾਂ ਮੇਰੇ ਕੋਲ ਆਈ ਤੇ ਕਹਿਣ ਲੱਗੀ, ਮੇਰਾ ਭਾਣਜਾ ਆਹੀ ਆਪਣਾ ਲਖਵੀਰ, ਕੱਲ੍ਹ ਉਹਦੇ ਲਈ ਅਸੀਂ ਕੁੜੀ ਵੇਖਣ ਜਾਣਾ। ਸੋਚਦੀ ਹਾਂ ਹੁਣ ਹੱਥੋਂ ਹੱਥ ਤੇਰੇ ਵੀ ਹੱਥ ਪੀਲੇ ਕਰ ਦਿਆਂ, ਕੀ ਕਹਿਣਾ ਏ ਤੂੰ? ਮੈਂ ਕੀ ਕਹਿਣਾ ਮਾਤਾ ਸ਼੍ਰੀ, ਜਿਵੇਂ ਤੁਹਾਨੂੰ ਠੀਕ ਲੱਗੇ। ਠੀਕ ਹੈ, ਇਹ ਮੇਰਾ ਜਵਾਬ ਸੀ, ਕਿਉਂਕਿ ਵਿਆਹ ਦੇ ਲੱਡੂ ਤਾਂ ਹੁਣ ਮੇਰੇ ਮਨ ਵਿੱਚ ਵੀ ਭਰਨੇ ਸ਼ੁਰੂ ਹੋ ਗਏ ਸਨ। ਅਸੀਂ ਲਖਵੀਰ ਲਈ ਰਿਸ਼ਤਾ ਵੇਖਣ ਲਈ ਗਏ ਤੇ ਕੁੜੀ ਲਖਵੀਰ ਨੂੰ ਪਸੰਦ ਆ ਗਈ। ਰਿਸ਼ਤਾ ਪੱਕਾ ਕਰਕੇ ਦੋਵਾਂ ਧਿਰਾਂ ਵੱਲੋਂ ਵਿਆਹ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ। ਲਖਵੀਰ ਦੇ ਵਿਆਹ ਵੇਲੇ ਮੈਂ ਵੀ ਦੋ ਚਾਰ ਛੁੱਟੀਆਂ ਲੈ ਕੇ ਉਹਦੇ ਪਿੰਡ ਹੀ ਰਹਿ ਪਿਆ, ਤਾਂ ਜੋ ਵਿਆਹ ਦੇ ਕੰਮਾਂ ਕਾਰਾਂ ਵਿੱਚ ਉਹਨਾਂ ਦਾ ਹੱਥ ਵਟਾ ਸਕਾਂ। ਇਹਨੀਂ ਦਿਨੀਂ ਇੱਕ ਕੁੜੀ ਵਾਰ-ਵਾਰ ਮੇਰੇ ਸਾਹਮਣੇ ਆਉਂਦੀ ਰਹੀ। ਕੰਮ ਕਰਦੇ ਜਾਂ ਲੰਘਦੇ ਵੜਦੇ ਅਕਸਰ ਹੀ ਮੇਰੀ ਨਜ਼ਰ ਉਹਦੇ 'ਤੇ ਜਾ ਟਿਕਿਆ ਕਰਦੀ। ਉੱਧਰ ਉਹ ਵੀ ਤਾਂ ਅਣਜਾਣ ਨਹੀਂ ਸੀ, ਉਹ ਵੀ ਲੁਕ-ਲੁਕ ਕੇ ਮੈਨੂੰ ਵੇਖ ਲਿਆ ਕਰਦੀ ਸੀ। ਸਾਡੇ ਦੋਹਾਂ ਦੀਆਂ ਨਿਗਾਹਾਂ ਜਦ ਵੀ ਆਪਸ ਵਿੱਚ ਟਕਰਾਉਂਦੀਆਂ, ਜਾਂ ਤਾਂ ਉਹ ਨੀਵੀਂ ਪਾ ਲੈਂਦੀ ਜਾਂ ਫਿਰ ਮੈਂ। ਪਤਾ ਨਹੀਂ ਕਿਉਂ ਅਸੀਂ ਇੱਕ ਦੂਜੇ ਤੋਂ ਇੰਨੇ ਸੰਗਦੇ ਸੀ। ਖੈਰ, ਮੇਰਾ ਤਾਂ ਸੁਭਾਅ ਹੀ ਸੀ, ਮੈਂ ਕੁੜੀਆਂ ਨੂੰ ਵੇਖ ਉੱਦਾਂ ਹੀ ਸੰਗ ਜਾਇਆ ਕਰਦਾ ਸੀ ਤੇ ਉਹ ਸ਼ਾਇਦ ਕੁੜੀ ਹੋਣ ਕਰਕੇ ਸੰਗਦੀ ਹੋਵੇ। ਇੱਕ ਦਿਨ ਐਦਾਂ ਹੀ ਅਸੀਂ ਸਾਰੇ ਯਾਰ ਭਾਈ ਇਕੱਠੇ ਹੋਏ ਬੈਠੇ ਸਨ। ਕੁੜੀਆਂ ਦੀ ਇੱਕ ਟੋਲੀ ਜਿਹੀ ਸਾਡੇ ਕੋਲੋਂ ਦੀ ਲੰਘੀ, ਜਿਸ ਵਿੱਚ ਉਹ ਕੁੜੀ ਵੀ ਸ਼ਾਮਿਲ ਸੀ। ਸਾਰੀਆਂ ਕੁੜੀਆਂ ਵਿੱਚੋਂ ਮੈਂ ਉਸੇ ਦਾ ਚਿਹਰਾ ਲੱਭ ਪਿਆ ਸੀ ਤੇ ਚਾਣਚੱਕ ਹੀ ਮੇਰੀ ਨਜ਼ਰ ਇੱਕ ਹੋਰ ਹਸੀਨ ਚਿਹਰੇ 'ਤੇ ਪੈ ਗਈ, ਜੋ ਸ਼ਾਇਦ ਉਹਦੀ ਸਹੇਲੀ ਹੀ ਸੀ। ਕੀ ਹੋਇਆ ਬਾਈ? ਮੇਰੀ ਵੱਖੀ ਵਿੱਚ ਕਿਸੇ ਨੇ ਕੂਹਣੀ ਜਿਹੀ ਮਾਰੀ। ਹਾਏ ਓਏ, ਮੈਂ ਐਵੇਂ ਬੈਠਾ ਡਰਾਮਾ ਜਿਹਾ ਕਰਨ ਲੱਗਾ ਤਾਂ ਜੋ ਉਸ ਦੂਸਰੀ ਕੁੜੀ ਦਾ ਧਿਆਨ ਆਪਣੇ 'ਤੇ ਪਵਾ ਸਕਾਂ। ਚੱਲ ਨੀ, ਬਹੁਤਾ ਨਹੀਂ ਵੇਖੀਦਾ ਹੁੰਦਾ ਮੁੰਡਿਆਂ ਨੂੰ, ਹਾ ਹਾ ਹੀ ਹੀ, ਵਿੱਚੋਂ ਹੀ ਇੱਕ ਕੁੜੀ ਟਿੱਚਰਾਂ ਜਿਹੀਆਂ ਕਰਦੀ ਕਹਿਣ ਲੱਗੀ। ਉੱਤੋਂ ਉਸ ਦੀ ਗੱਲ ਵੀ ਸਾਰਿਆਂ ਨੇ ਮੰਨ ਲਈ। ਇੱਧਰ ਮੈਂ ਇਸ ਆਸ ਵਿੱਚ ਬੈਠਾ ਰਿਹਾ ਕਿ ਉਹ ਦੂਸਰੀ ਕੁੜੀ ਮੇਰੇ ਵੱਲ ਨਜ਼ਰ ਭਰ ਕੇ ਤੱਕੇਗੀ, ਪਰ ਉਹਨੇ ਤਾਂ ਕੀ, ਪਹਿਲੀ ਵਾਲੀ ਨੇ ਵੀ ਐਤਕੀਂ ਮੇਰੇ 'ਤੇ ਨਜ਼ਰ ਨਹੀਂ ਸੀ ਟਿਕਾਈ। ਪਿੱਛੇ ਮੈਂ ਵਿਚਾਰਾ ਨਿੱਕਾ ਜਿਹਾ ਮੂੰਹ ਲੈ ਕੇ ਰਹਿ ਗਿਆ। ਬਾਈ, ਜ਼ਿਆਦਾ ਤਾਂ ਨਹੀਂ ਲੱਗੀ? ਕੂਹਣੀ ਮਾਰਨ ਵਾਲਾ ਅਮਰੀਕ ਹੁਣ ਜਾਣ ਬੁੱਝ ਹੀ ਮੈਨੂੰ ਛੇੜਨ ਲੱਗਾ। ਕੀ ਬਾਈ, ਯਾਰ ਬਾਈ ਵੀ ਕਿਹੜਾ ਘੱਟ ਸਨ? ਇੱਕ ਹੋਰ ਬੈਠਾ ਪਤੰਦਰ ਮੇਰੇ ਦਿਲ ਨੂੰ ਮਿਲੇ ਤਾਜ਼ਾ-ਤਾਜ਼ਾ ਜ਼ਖ਼ਮ 'ਤੇ ਲੂਣ ਬੁੜਕਣ ਦੀ ਪੂਰੀ ਤਿਆਰੀ ਕਰੀ ਬੈਠਾ ਸੀ। ਕੂਹਣੀ ਹੋਰ ਕੀ, ਹਾ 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 ਹਾ। ਗੱਲ ਮਖੌਲ ਵਿੱਚ ਚਲੀ ਗਈ, ਪਰ ਮੇਰਾ ਤਾਂ ਜਲੂਸ ਨਿਕਲ ਗਿਆ ਨਾ। ਹੁਣ ਕਿਵੇਂ ਸਮਝਾਉਂਦਾ ਇਹਨਾਂ ਨੂੰ ਕਿ ਮੇਰਾ ਵੀ ਕਿਸੇ ਸੋਹਣੇ ਮੁਖੜੇ ਨੂੰ ਤੱਕਣ ਦਾ ਜੀਅ ਕਰਦਾ, ਦਿਲ ਕਰਦਾ ਕਿ ਕੋਈ ਮੈਨੂੰ ਵੀ ਵੇਖੇ, ਮੇਰੇ ਨਾਲ ਮਿੱਠੀਆਂ-ਮਿੱਠੀਆਂ ਜਿਹੀਆਂ ਦੋ ਗੱਲਾਂ ਕਰੇ, ਮੇਰੇ ਕੋਲ ਬੈਠੇ ਮੇਰਾ ਹਾਲ ਪੁੱਛੇ, ਕੁਝ ਆਪਣੀਆਂ ਆਖੇ, ਕੁਝ ਮੇਰੀਆਂ ਸੁਣੇ। ਦੁਪਹਿਰੇ ਰੋਟੀ ਖਾਣ ਲੱਗੇ ਤਾਂ ਉਹ ਕੁੜੀ ਮੇਰੇ ਸਾਹਮਣੇ ਆ ਕੇ ਖੜ੍ਹੀ ਹੋ ਗਈ।
ਤੂੰ ਉਹਨੂੰ ਕੀ ਵੇਖੀ ਜਾਂਦਾ ਸੀ? ਉਹ ਕਾਫ਼ੀ ਤੱਤੀ ਹੋਈ ਲੱਗਦੀ ਸੀ। ਕਿਵੇਂ? ਮੈਂ ਸਮਝਿਆ ਨਹੀਂ ਜੀ। ਕਿਹਦੀ ਗੱਲ ਕਰਦੇ ਪਏ ਓ? ਮੈਂ ਜਾਣ-ਬੁੱਝ ਸਵਾਦ ਲੈਣ ਦੇ ਮਾਰੇ ਨੇ ਓਦਾਂ ਹੀ ਕਹਿ ਛੱਡਿਆ। ਉਹੀ ਜਿਹੜੀ ਮੇਰੇ ਨਾਲ ਤੁਰੀ ਜਾਂਦੀ ਸੀ, ਸਾਵਣ, ਹੋਰ ਕੌਣ? ਓ ਅੱਛਾ ਜੀ, ਤਾਂ ਉਹਦਾ ਨਾਂ ਸਾਵਣ ਏ ਤੇ ਤੁਹਾਡਾ ਤਾਂ ਫਿਰ ਬਿਜਲੀ ਹੋਣਾ ਨਾ ਜੀ? ਮੈਂ ਮਜ਼ਾਕ ਦੇ ਲਹਿਜੇ ਵਿੱਚ ਕਿਹਾ। ਹਾ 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 ਬਾਈ ਤੂੰ ਵੀ ਨਾ, ਕੋਲ ਬੈਠਾ ਅਮਰੀਕ ਹੱਸਦਾ ਹੋਇਆ ਕਹਿਣ ਲੱਗਾ। ਉਂਝ ਸਮਝਦਾ ਤਾਂ ਉਹ ਵੀ ਸਾਰਾ ਸੀ ਕਿ ਸਾਡੇ ਦੋਹਾਂ ਵਿੱਚ ਪਿਛਲੇ ਦੋ ਕੁ ਦਿਨਾਂ ਤੋਂ ਕੀ ਚੱਲ ਰਿਹਾ ਸੀ। ਨਾ ਬਿਜਲੀ ਨੂੰ ਮੈਂ ਕਿਹੜਾ ਕਰੰਟ ਮਾਰਦੀ ਆਂ, ਸਿੱਧੀ ਤਰ੍ਹਾਂ ਦੱਸ, ਜਾਣਦਾ ਤੂੰ ਉਹਨੂੰ? ਮੈਂ ਹੈਰਾਨ ਕਿ ਜਿਹੜੀ ਕੁੜੀ ਕੱਲ੍ਹ ਤੱਕ ਮੈਥੋਂ ਸੰਗਦੀ ਮਾਰੀ ਨਜ਼ਰ ਚੁੱਕ ਕੇ ਨਹੀਂ ਸੀ ਵੇਖਦੀ, ਅੱਜ ਕਿਵੇਂ ਨਿਝਿੱਜਕ ਹੋ ਕੇ ਗੱਲਾਂ ਪਈ ਕਰਦੀ ਸੀ। ਉਹਨੂੰ ਇਹ ਵੀ ਡਰ ਨਹੀਂ ਸੀ ਕਿ ਕਿਤੇ ਕੋਈ ਸਾਨੂੰ ਗੱਲਾਂ ਕਰਦੇ ਨੂੰ ਵੇਖ ਹੀ ਨਾ ਲਵੇ। ਹਾਂ, ਜਾਣਦਾ ਮੈਂ, ਮੈਂ ਬੇਧਿਆਨੇ ਜਿਹੇ ਹੋਏ ਨੇ ਆਖ ਦਿੱਤਾ। ਸੋਚਿਆ ਕਿ ਦੇਖਦਾ ਤਾਂ ਹਾਂ ਹੁਣ ਕੀ ਕਹਿੰਦੀ ਹੈ। ਨਾਮ ਤਾਂ ਤੈਨੂੰ ਪਤਾ ਨਹੀਂ ਸੀ? ਅਖੇ ਮੈਂ ਜਾਣਦਾ ਉਹਨੂੰ। ਉਸਨੇ ਮੇਰਾ ਝੂਠ ਲੱਗਦਾ ਫੜ ਲਿਆ ਸੀ। ਉਹ ਨਹੀਂ ਨਹੀਂ, ਉਹ ਤਾਂ ਮੈਂ ਨਿੱਕੇ ਹੁੰਦਿਆਂ ਉਹਦੇ ਨਾਲ ਖੇਡਦਾ ਰਿਹਾ ਸੀ। ਹੁਣ ਤਾਂ ਮਿਲੇ ਨੂੰ ਕਾਫ਼ੀ ਟਾਈਮ ਹੋ ਗਿਆ, ਇਸ ਲਈ ਨਾਂ ਭੁੱਲ ਗਿਆ। ਝੂਠ ਤੇ ਝੂਠ, ਝੂਠ ਤੇ ਝੂਠ, ਪਤਾ ਨਹੀਂ ਹੁਣ ਮੈਨੂੰ ਕਿੰਨੇ ਕੁ ਝੂਠ ਬੋਲਣੇ ਪੈਣੇ ਸਨ, ਮੈਂ ਮਨ ਹੀ ਮਨ ਸੋਚਿਆ। ਅੱਛਾ, ਚੱਲ ਚੰਗਾ, ਰੋਟੀ ਖਾ ਲਾ ਚੁੱਪ-ਚਾਪ, ਆਖ ਕੇ ਉਹ ਕੁੜੀ ਤੁਰਦੀ ਬਣੀ। ਹੈਂ, ਆਹ ਕੀ ਓਏ, ਤੂੰ ਜਾਣਦਾ ਬਾਈ ਉਹਨੂੰ? ਅਮਰੀਕ ਮੇਰੇ ਮੂੰਹ ਬੰਨੀ ਅੱਖਾਂ ਪਾੜ-ਪਾੜ ਕੇ ਵੇਖਣ ਲੱਗਾ। ਸ਼ਾਇਦ ਉਹਨੂੰ ਵੀ ਮੇਰੀ ਗੱਲ ਦਾ ਯਕੀਨ ਨਹੀਂ ਆਉਣ ਲੱਗਾ ਸੀ। ਆਹੋ, ਮੈਂ ਉਹ ਮੂੰਹ ਵਿਚਲੀ ਬੁਰਕੀ ਅੰਦਰ ਲੰਘਾਉਂਦੇ ਨੇ ਕਿਹਾ। ਅੱਛਾ, ਇੱਕ ਗੱਲ ਦੱਸ, ਇਹਦਾ ਕੀ ਨਾਂ? ਮੈਂ ਅਮਰੀਕ ਨੂੰ ਉਸ ਕੁੜੀ ਬਾਰੇ ਪੁੱਛਣ ਲੱਗਾ। ਇਹਦਾ ਨਾਂ ਬਾਈ ਗੁੰਜਨ ਆ, ਪਰ ਇੱਕ ਗੱਲ ਆ ਬਾਈ, ਇਹ ਕੁੜੀ ਸੱਚੀਂ ਬਾਹਲੀ ਤਿੱਖੀ ਆ। ਹਲੇ ਦੂਜੇ ਵਾਲੀ ਫੇਰ ਠੀਕ ਐ। ਕੀ ਨਾਂ ਦੱਸਿਆ ਸੀ? ਹੂੰ, ਮੈਂ ਹੁੰਗਾਰਾ ਭਰਿਆ ਤੇ ਫਿਲਹਾਲ ਲਈ ਗੱਲ ਖ਼ਤਮ ਕਰਨੀ ਚਾਹੀ। ਕੁਝ ਦੇਰ ਨੂੰ ਜਦ ਸਾਰੇ ਪ੍ਰਾਹੁਣਿਆਂ ਨੇ ਰੋਟੀ ਖਾ ਲਈ ਤਾਂ ਗੁੰਜਨ ਤੇ ਕੁਝ ਹੋਰ ਕੁੜੀਆਂ ਜੂਠੇ ਭਾਂਡੇ ਸਮੇਟਣ ਵਾਸਤੇ ਆਈਆਂ। ਐਤਕੀਂ ਇਹਨਾਂ ਕੁੜੀਆਂ ਨਾਲ ਸਾਵਣ ਵੀ ਆਈ ਸੀ। ਕੋਈ ਨਾ, ਮੈਂ ਰੱਖ ਆਉਣਾ ਜੀ। ਸਾਵਣ ਜਦ ਮੇਰੇ ਵਾਲੀ ਥਾਲੀ ਚੁੱਕਣ ਆਈ ਤਾਂ ਮੈਂ ਜਾਣ ਬੁੱਝ ਕੇ ਉਹਦੇ ਹੱਥੋਂ ਥਾਲ ਖੋਹਣ ਲੱਗਾ। ਨਹੀਂ ਨਹੀਂ ਜੀ, ਤੁਸੀਂ ਤਾਂ ਪ੍ਰਾਹੁਣੇ ਹੋ, ਸਾਡੇ ਥੋਤੋਂ ਕੰਮ ਥੋੜ੍ਹੀ ਨਾ ਕਰਵਾਵਾਂਗੇ, ਸਾਵਣ ਸੰਗਦੀ ਸੰਗਦੀ ਜਿਹੀ ਕਹਿਣ ਲੱਗੀ। ਲੈ ਪ੍ਰਾਹੁਣੇ ਕਾਹਦੇ, ਅਸੀਂ ਤਾਂ ਆਪ ਮੂਹਰੇ ਹੋ ਕੇ ਕੰਮ ਕਰਾਉਣ ਲਈ ਆਏ ਹਾਂ ਬਈ ਸਾਡੇ ਭਰਾ ਦਾ ਵਿਆਹ ਕੋਈ ਛੋਟੀ ਮੋਟੀ ਗੱਲ ਥੋੜ੍ਹੇ ਨਾ। ਚੱਲ ਤੂੰ ਐਂ ਕਰ, ਅਮਰੀਕ ਦੀ ਥਾਲ ਚੁੱਕ ਲਿਆ, ਆਪਣੀ ਮੈਂ ਆਪੇ ਚੁੱਕ ਲਿਆਊਂ।
ਆਖ ਕੇ ਮੈਂ ਥਾਲ ਚੁੱਕੀ ਕੁੜੀਆਂ ਦੇ ਮਗਰ ਮਗਰ ਤੁਰ ਪਿਆ। ਖੁੱਲ੍ਹੇ ਵਿਹੜੇ ਦੇ ਕੋਨੇ ਵਿੱਚ ਟੈਂਟ ਜਿਹਾ ਲਾ ਕੇ ਹਲਵਾਈਆਂ ਦੇ ਰੋਟੀ ਭਾਜੀ ਪਕਾਉਣ ਲਈ ਥਾਂ ਕੀਤੀ ਹੋਈ ਸੀ। ਇਸ ਟੈਂਟ ਦੇ ਪਿੱਛੇ ਹੀ ਜੂਠੇ ਭਾਂਡੇ ਤੇ ਹੋਰ ਟਿੰਡ ਫੌੜੀ ਜਿਹੀ ਰੱਖ ਕੇ ਓਹਲਾ ਰੱਖਿਆ ਗਿਆ ਸੀ, ਤਾਂ ਜੋ ਵਿਆਹ ਵਾਲੇ ਘਰ ਵਿੱਚ ਬਹੁਤਾ ਖਿਲਾਰਾ ਜਿਹਾ ਨਾ ਲੱਗੇ। ਉਹਨਾਂ ਕੁੜੀਆਂ ਦੇ ਮਗਰ ਮਗਰ ਤੁਰਦਾ ਹੁਣ ਮੈਂ ਇਸ ਟੈਂਟ ਦੇ ਪਿੱਛੇ ਆ ਕੇ ਖੜ੍ਹਾ ਹੋ ਗਿਆ ਸੀ, ਜਿੱਥੇ ਕਿ ਕੁਝ ਬੀਬੀਆਂ ਪਹਿਲਾਂ ਤੋਂ ਹੀ ਜੂਠੇ ਭਾਂਡੇ ਪਈਆਂ ਮਾਂਜਦੀਆਂ ਸਨ। ਕੁੜੀਓ, ਇਹਨੂੰ ਕਿਉਂ ਲਿਆਉਣਾ ਸੀ ਇੱਥੇ? ਇੱਥੇ ਤਾਂ ਸੌ ਜੂਠ ਪਈ ਐ, ਐਵੇਂ ਆਪਣੇ ਕੱਪੜੇ ਲਬੇੜ ਕੇ ਬਹਿ ਜਾਊ। ਲਿਆ ਮੇਰਾ ਪੁੱਤ, ਆਹ ਥਾਲ ਮੈਨੂੰ ਫੜਾ ਦੇ ਤੇ ਤੂੰ ਜਾ ਇੱਥੋਂ। ਇੱਕ ਬੀਬੀ ਨੇ ਮੈਨੂੰ ਕੋਲ ਖੜ੍ਹੇ ਹੋਏ ਨੂੰ ਵੇਖਿਆ ਤਾਂ ਮੇਰੇ ਕੱਪੜਿਆਂ ਦਾ ਫਿਕਰ ਕਰਦੀ ਨੂੰ ਉਸਨੇ ਮੈਨੂੰ ਉਕਤ ਵਾਕ ਆਖ ਕੇ ਉੱਥੋਂ ਵਗਾ ਛੱਡਿਆ। ਮੈਂ ਕਿਹਾ ਸੀ ਨਾ, ਸਾਵਣ ਮੈਨੂੰ ਛੇੜਦੀ ਹੋਈ ਆਖਣ ਲੱਗੀ। ਸਾਵਣ, ਕੀ ਕਰੀ ਜਾਂਦੀ ਖੜ੍ਹੀ? ਲਿਆ ਮੈਨੂੰ ਫੜਾ ਥਾਲ। ਕੋਲ ਖੜ੍ਹੀ ਗੁੰਜਨ ਮੈਨੂੰ ਤੇ ਸਾਵਣ ਨੂੰ ਗੱਲਾਂ ਕਰਦਿਆਂ ਵੇਖ ਕੇ ਸੜ ਭੁੱਜ ਜਿਹੀ ਗਈ ਤੇ ਮੈਂ ਇੱਧਰ ਉਹਦੇ ਬਦਲੇ ਤੇਵਰ ਵੇਖ ਕੇ ਮਨੋ ਮਨੀ ਹੱਸਣ ਲੱਗਾ। ਸੋਚਿਆ, ਕੁੜੀਆਂ ਨੂੰ ਇੱਕ ਦੂਜੇ ਨਾਲ ਸੱਚੀਂ ਕਿੰਨੀ ਈਰਖਾ ਹੁੰਦੀ ਹੈ। ਰੋਟੀ ਖਵਾਉਣ ਮਗਰੋਂ ਹਲਵਾਈਆਂ ਦਾ ਮੁੱਖ ਕੰਮ ਹੁਣ ਭਾਜੀ ਬਣਾਉਣ ਦਾ ਸੀ। ਉਹਨਾਂ ਆਪਣਾ ਇਹ ਕੰਮ ਛੇਤੀ ਹੀ ਸ਼ੁਰੂ ਕਰ ਦਿੱਤਾ ਸੀ। ਘਿਓ ਦੇ ਪੀਪੇ ਪਲਟਾ ਕੇ ਜਦ ਉਹਨਾਂ ਕੜਾਹੀ ਵਿੱਚ ਜਲੇਬੀਆਂ ਤਲਣੀਆਂ ਸ਼ੁਰੂ ਕੀਤੀਆਂ ਤਾਂ ਇੱਕ ਮਿੱਠੀ-ਮਿੱਠੀ ਜਿਹੀ ਸੁਗੰਧ ਚੁਫੇਰੇ ਫੈਲ ਗਈ। ਉਹਨਾਂ ਵਿੱਚੋਂ ਇੱਕ ਜਲੇਬੀਆਂ ਨੂੰ ਤਲਦਾ ਰਿਹਾ ਤੇ ਇੱਕ ਤਲੀਆਂ ਹੋਈਆਂ ਜਲੇਬੀਆਂ ਨੂੰ ਚਾਸ਼ਨੀ ਵਿੱਚੋਂ ਕੱਢ-ਕੱਢ ਮੰਜੇ 'ਤੇ ਸੁਕਾਉਣ ਲਈ ਪਾਉਂਦਾ ਰਿਹਾ। ਜਲੇਬੀਆਂ ਮਗਰੋਂ ਬੂੰਦੀ ਦੀ ਵਾਰੀ ਆਈ, ਫੇਰ ਸ਼ੱਕਰਪਾਰੇ ਰਾੜ੍ਹੇ ਗਏ ਤੇ ਇਸੇ ਤਰ੍ਹਾਂ ਕੁਝ ਹੋਰ ਮਠਿਆਈਆਂ, ਲੱਡੂ। ਬੀਬੀਆਂ ਨੇ ਹਲਵਾਈਆਂ ਨੂੰ ਨਾ ਵੱਟਣ ਦਿੱਤੇ, ਅਖੇ ਅਸੀਂ ਤਾਂ ਆਪ ਹੀ ਵੱਟ ਲਵਾਂਗੀਆਂ। ਇਸ ਲਈ ਜਦੋਂ ਲੱਡੂ ਵੱਟਣ ਦੀ ਵਾਰੀ ਆਈ ਤਾਂ ਮੈਂ ਤੇ ਅਮਰੀਕ ਵੀ ਬੀਬੀਆਂ ਕੋਲ ਜਾ ਕੇ ਬਹਿ ਗਏ। ਵੱਟ ਲਓ ਭਾਈ, ਅਸੀਂ ਕਿਹੜਾ ਮਨ੍ਹਾ ਕਰਦੇ ਹਾਂ, ਕੱਲ੍ਹ ਨੂੰ ਤੁਹਾਡੇ ਵਿਆਹ ਵੀ ਤਾਂ ਹੋਣੇ ਨੇ, ਸਾਨੂੰ ਤਾਂ ਵੱਟਣ ਦੇ ਬਥੇਰੇ ਮੌਕੇ ਮਿਲ ਜਾਣੇ ਆ। ਹੱਸਦੀਆਂ ਹੋਈਆਂ ਬੀਬੀਆਂ ਨੇ ਹੁਣ ਸਾਨੂੰ ਵੀ ਆਪਣੇ ਲਾਗੇ ਹੀ ਬਿਠਾ ਲਿਆ। ਨੀ ਕੁੜੀਓ, ਤੁਸੀਂ ਕੀ ਕਰਦੀਆਂ ਪਈਆਂ? ਆ ਜਾਓ ਇੱਧਰ ਨੂੰ ਆ ਕੇ ਲੱਡੂ ਵਟਾਓ ਸਾਡੇ ਨਾਲ। ਆਹ ਮੁੰਡੇ ਦੇਖੋ ਕਿੰਨੇ ਸਿਆਣੇ, ਆਪ ਹੀ ਆ ਗਏ ਹੱਥ ਵਟਾਉਣ। ਭੋਰਾ ਤੁਸੀਂ ਵੀ ਹੱਥ ਲਵਾ ਛੱਡੋ, ਨਾਲੇ ਕੰਮ ਛੇਤੀ ਨਿਬੜ ਜਾਊ। ਕੁੜੀਆਂ ਦੀ ਟੋਲੀ ਨੂੰ ਵਿਹਲੇ ਬੈਠਿਆਂ ਵੇਖ ਇੱਕ ਬੀਬੀ ਨੇ ਉਹਨਾਂ ਕੋਲ ਆਉਣ ਦੀ ਸੈਂਤ ਕੀਤੀ। ਆਏ ਬੀਬੀ, ਆਖ ਕੇ ਗੁੰਜਨ ਆਪਣੀ ਟੋਲੀ ਨੂੰ ਸਾਡੇ ਵਾਲੇ ਪਾਸੇ ਹੀ ਲੈ ਆਈ। ਬੀਬੀ, ਤੁਸੀਂ ਆਰਾਮ ਕਰੋ, ਸਵੇਰ ਦੀਆਂ ਕੰਮ ਕਰਨ ਲੱਗੀਆਂ, ਥੱਕ ਗਈਆਂ ਹੋਣਗੀਆਂ। ਆਹ ਲਓ ਲੱਡੂ, ਜੇ ਤਾਂ ਅਸੀਂ ਆਪੇ ਵੱਟ ਲੈਣੇ ਆ। ਅਮਰੀਕ ਨੇ ਲੱਗਦੀ ਬਾਂਹ ਬੀਬੀ ਨੂੰ ਭਜਾਉਣ ਦੀ ਕੀਤੀ। ਚੱਲ ਚੰਗਾ ਪੁੱਤ, ਵੈਸੇ ਥਕਾਨ ਜਿਹੀ ਤਾਂ ਸੱਚੀਓਂ ਹੋ ਗਈ ਏ, ਮਾਸਾ ਹੁਣ ਢੂਹੀ ਸਿੱਧੀ ਕਰ ਲਈਏ। ਆ ਜਾਓ ਨੀ ਭੈਣੋ, ਅੰਦਰ ਚੱਲਦੇ ਆਂ। ਆਹ ਨਿੱਕੇ ਮੋਟੇ ਜਿਹੇ ਕੰਮ ਤਾਂ ਨਿਆਣੇ ਆਪੇ ਸਾਂਭ ਲੈਣਗੇ। ਬੀਬੀਆਂ ਦੇ ਜਾਣ ਮਗਰੋਂ ਉਹਨਾਂ ਦੀ ਥਾਂ ਕੁੜੀਆਂ ਨੇ ਮੱਲ ਲਈ। ਉਹ ਨਾਲੇ ਤਾਂ ਬੈਠੀਆਂ ਲੱਡੂ ਵੱਟੀ ਜਾਣ, ਨਾਲੇ ਸਾਨੂੰ ਵੇਖ-ਵੇਖ ਕੇ ਹੱਸੀ ਜਾਣ।
ਨਾ ਥੋਨੂੰ ਕਾਹਦਾ ਹਾਸਾ ਆ ਰਿਹਾ? ਜਦ ਦੀਆਂ ਆਈਆਂ ਖਿੜ-ਖਿੜ ਕਰਨੋਂ ਹੀ ਨਹੀਂ ਹਟਦੀਆਂ। ਅਮਰੀਕ ਕੁੜੀਆਂ ਨੂੰ ਲਗਾਤਾਰ ਹੱਸਦਿਆਂ ਵੇਖ ਥੋੜ੍ਹਾ ਖਿਝ ਲੱਗਦਾ ਸੀ। ਸ਼ਾਇਦ ਉਹ ਸੋਚ ਰਿਹਾ ਸੀ ਕਿ ਇਹ ਕੁੜੀਆਂ ਸਾਡੇ 'ਤੇ ਹੀ ਹੱਸ ਰਹੀਆਂ ਨੇ। ਉੱਦਾਂ ਹੈ ਵੀ ਸੱਚ ਸੀ, ਅਸੀਂ ਵੀ ਕਿੱਦਾਂ ਰੰਨਾਂ ਵਿੱਚ ਧੰਨਾ ਬਣੇ ਬੈਠੇ ਸੀ। ਵੇਖ ਨੀ ਕਿੱਦਾਂ ਬੋਲਦਾ ਪਿਆ ਏ ਸਾਨੂੰ। ਕੰਮ ਅੱਵਲੇ ਆਪ ਕਰਦਾ, ਉੱਤੋਂ ਸਾਨੂੰ ਆਖਦਾ ਵੀ ਤੁਸੀਂ ਹੱਸਦੀਆਂ ਕਿਉਂ ਪਈਆਂ। ਹਾ ਹਾ ਹਾ। ਗੁੰਜਨ ਦੇ ਕਹਿਣ ਦੀ ਦੇਰ ਸੀ ਕਿ ਮੁੜ ਤੋਂ ਕੁੜੀਆਂ ਦੀ ਸਾਰੀ ਟੋਲੀ ਦੰਦ ਫੜਨ ਲੱਗੀ। ਪਤਾ ਨਹੀਂ ਇਹਨਾਂ ਨੂੰ ਛੋਟੀਆਂ-ਛੋਟੀਆਂ ਗੱਲਾਂ 'ਤੇ ਵੀ ਕਿੱਦਾਂ ਹਾਸਾ ਆ ਜਾਂਦਾ। ਗੱਲ ਮਗਰੋਂ ਆਖਣਗੀਆਂ, ਹੱਸਣਗੀਆਂ ਪਹਿਲਾਂ। ਤੂੰ ਵੀ ਬੋਲ ਲਾ ਕੁਝ ਕਿ ਮੂੰਹ ਵਿੱਚ ਦਹੀਂ ਜਮਾਈ ਬੈਠਾ ਏਂ। ਐਤਕੀਂ ਅਮਰੀਕ ਨੇ ਸਾਵਣ ਵੱਲ ਨਿਸ਼ਾਨਾ ਸਾਧਿਆ। ਮੈਂ ਕੀ ਬੋਲਾਂ? ਸਾਵਣ ਝਿਜਕ ਰਹੀ ਸੀ। ਉੱਦਾਂ ਹੱਸਣ ਵੇਲੇ ਉਹੀ ਸਭ ਤੋਂ ਮੂਹਰੇ ਸੀ। ਅਖੇ ਮੈਂ ਕੀ ਬੋਲਾਂ। ਨਾ ਤੈਨੂੰ ਗੱਲ ਨਹੀਂ ਅਹੁੜਦੀ ਕੋਈ? ਉੱਦਾਂ ਤਾਂ ਪਟਰ-ਪਟਰ ਕਰਦੀ ਸੀ ਤੇਰੀ ਜ਼ਬਾਨ ਨਹੀਂ ਥੱਕਦੀ। ਅਮਰੀਕ ਦੇ ਜਾਣ ਕੇ ਹੀ ਉਹਦੇ ਖਹਿੜੇ ਪੈ ਗਿਆ ਸੀ। ਉਹ ਤੂੰ ਕਿਉਂ ਜਵਾਕੜੀ ਨੂੰ ਤੰਗ ਪਿਆ ਕਰਦਾ? ਵੇਖਦਾ ਨਹੀਂ ਕੁੜੀ ਕੰਮ ਕਰਦੀ ਪਈ ਐ। ਮੈਂ ਸਾਵਣ ਦੇ ਵੱਲ ਦੀ ਗੱਲ ਕੀਤੀ। ਸੋਚਿਆ ਏਦਾਂ ਕਰਨ ਨਾਲ ਖੌਰੇ ਮੈਂ ਵੀ ਕਿਤੇ ਉਹਨਾਂ ਦੇ ਧਿਆਨ ਵਿੱਚ ਆ ਜਾਵਾਂ। ਆਹੋ, ਅਸੀਂ ਬੈਠੇ ਆਂ ਦੰਨ ਵੱਟੇ ਬਣੇ, ਕੰਮ ਤਾਂ ਸਾਰਾ ਇਹੀਓ ਕਰਦੀ ਪਈ ਏ। ਅਮਰੀਕ ਹੁਣ ਮੇਰੇ ਵੱਲ ਨੂੰ ਹੋ ਗਿਆ। ਪਤਾ ਨਹੀਂ ਕੀ ਚੱਲਦਾ ਪਿਆ ਸੀ ਉਹਦੇ ਦਿਮਾਗ ਵਿੱਚ। ਚੱਲ ਚੰਗਾ, ਬਹੁਤੀ ਭਕਾਈ ਜਿਹੀ ਨਾ ਮਾਰ। ਵੇਖਦਾ ਨੀ ਮਹਾਰਾਣੀਆਂ ਬੈਠੀਆਂ ਨੇ ਮੂਹਰੇ, ਐਵੇਂ ਕਿਸੇ ਗੱਲ ਦਾ ਗੁੱਸਾ ਕਰ ਗਈਆਂ ਤਾਂ ਦਰਬਾਰ ਬਰਖਾਸਤ ਹੁੰਦੇ ਦੇਰ ਨਹੀਂ ਲੱਗਣੀ। ਮੈਂ ਮੌਕਾ ਸੰਭਾਲਣ ਦੀ ਕੀਤੀ, ਤਾਂ ਜੋ ਗੱਲਾਂ ਦੀ ਗਹਿਮੋ-ਗਹਿਮੀ ਵਿੱਚ ਕਿਤੇ ਹਾਸੇ ਦਾ ਮੜਾਸਾ ਨਾ ਹੋ ਜਾਵੇ। ਸ਼ਾਮੀਂ ਅਸੀਂ ਸਾਰੇ ਜਾਣੇ ਰੋਟੀ ਪਾਣੀ ਛਕਣ ਲਈ ਫਿਰ ਤੋਂ ਇਕੱਠੇ ਹੋਏ। ਥਾਲਾਂ ਸਜੀਆਂ ਤਾਂ ਸਬਜ਼ੀ ਹੋਰ ਪਵਾਉਣ ਦੇ ਬਹਾਨੇ ਮੈਂ ਸਾਵਣ ਨੂੰ ਬੁਲਾ ਲਿਆ। ਇੱਕ ਗੱਲ ਕਰਨੀ ਸੀ ਤੇਰੇ ਨਾਲ, ਮੈਂ ਹੌਲੇ ਜਿਹੇ ਸਾਵਣ ਨੂੰ ਕਿਹਾ, ਤਾਂ ਜੋ ਉਹਨੂੰ ਵੀ ਇਹ ਅਹਿਸਾਸ ਦਵਾ ਸਕਾਂ ਕਿ ਗੱਲ ਨਾ ਕੇਵਲ ਗੰਭੀਰ ਸੀ, ਸਗੋਂ ਨਿੱਜੀ ਵੀ ਸੀ। ਹਾਂਜੀ ਦੱਸੋ, ਸਾਵਣ ਕੜਛੀ ਨਾਲ ਸਬਜ਼ੀ ਪਾਉਂਦੀ ਹੋਈ ਬੋਲੀ। ਸਵੇਰੇ ਮਿਲੇਂਗੀ ਗੁਰਦੁਆਰਾ ਸਾਹਿਬ? ਉਹ ਸਬਜ਼ੀ ਪਾਉਂਦੀ ਪਾਉਂਦੀ ਯਕਦਮ ਖਲੋ ਜਿਹੇ ਗਈ, ਜਿਵੇਂ ਮੈਂ ਉਸਨੂੰ ਕੁਝ ਅਸੰਭਵ ਕਰਨ ਨੂੰ ਆਖ ਦਿੱਤਾ ਹੋਵੇ। ਬੋਲ, ਆਵੇਂਗੀ ਨਾ? ਮੈਂ ਦਿਲ ਵਿੱਚ ਆਸ ਦਾ ਦੀਵਾ ਜਗਾ ਕੇ ਬਹਿ ਗਿਆ ਸੀ। ਸੋਚਦਾ ਸੀ ਕਿ ਉਹ ਆਉਣ ਤੋਂ ਮਨ੍ਹਾ ਕਰੇਗੀ ਵੀ ਕਿਉਂ? ਨਾਲੇ ਮੈਂ ਕਿਹੜਾ ਉਹਨੂੰ ਰਾਤ ਬਰਾਤੇ ਮਿਲਣ ਨੂੰ ਕਹਿ ਰਿਹਾ ਸੀ। ਵੇਲਾ ਵੀ ਅੰਮ੍ਰਿਤ ਦਾ ਸੀ ਤੇ ਆਉਣਾ ਵੀ ਗੁਰਦੁਆਰੇ ਹੀ ਸੀ, ਸੋ ਮੇਰੇ ਹਿਸਾਬ ਨਾਲ ਉਸਨੂੰ ਕੋਈ ਹਰਜ ਨਹੀਂ ਸੀ ਹੋਣਾ ਚਾਹੀਦਾ। ਹੂੰ। ਉਸਨੇ ਇੰਨਾ ਹੌਲੇ ਹੁੰਗਾਰਾ ਭਰਿਆ ਕਿ ਸਮਝ ਹੀ ਨਹੀਂ ਆਈ ਕਿ ਉਹ ਹਾਂ ਕਹਿ ਕੇ ਗਈ ਸੀ ਜਾਂ ਨਾ। ਕੀ ਕਹਿ ਕੇ ਗਈ ਆਂ ਬਈ? ਆਊਂਗੀ ਵੀ ਕਿ ਨਹੀਂ? ਮੇਰੇ ਤਾਂ ਧਿਆਨ ਵਿੱਚ ਹੀ ਨਹੀਂ ਸੀ ਕਿ ਅਮਰੀਕ ਵੀ ਮੇਰੇ ਕੋਲ ਹੀ ਬੈਠਾ ਸੀ। ਉਸਨੇ ਜਦ ਮੇਥੋਂ ਸਵਾਲ ਪੁੱਛਿਆ ਤਾਂ ਕਿਧਰੇ ਜਾ ਕੇ ਮੈਨੂੰ ਸੁਰਤ ਆਈ। ਪਤਾ ਨਹੀਂ ਭਰਾਵਾ, ਮੈਨੂੰ ਤਾਂ ਆਪ ਸਮਝ ਜਿਹੀ ਨਹੀਂ ਲੱਗੀ। ਮੈਂ ਖੁਦ ਵੀ ਬੇਬਸੀ ਪ੍ਰਗਟਾਈ। ਚੱਲ ਕੋਈ ਨਾ ਬਾਈ, ਸਵੇਰੇ ਜਾ ਕੇ ਦੇਖ ਲਈਂ। ਆ ਗਈ ਤਾਂ ਵੀ ਠੀਕ, ਨਹੀਂ ਤਾਂ ਦੂਜੀ ਵਾਲੀ ਤਾਂ ਹੈਗੀ ਹੋਈ ਆ।
ਅਮਰੀਕ ਦਾ ਇਸ਼ਾਰਾ ਗੁੰਜਨ ਵੱਲ ਸੀ। ਲੈ ਬਾਈ, ਦੂਜੀ ਵਾਲੀ ਤਾਂ ਆਉਂਦੀ ਵੀ ਇੱਧਰ ਨੂੰ ਹੀ ਪਈ ਆ, ਦੇਖ ਲਾ ਗੱਲ ਕਰਕੇ ਇਹਦੇ ਨਾਲ ਵੀ। ਅਮਰੀਕ ਦੇ ਕਹਿਣ 'ਤੇ ਜਦ ਮੈਂ ਸਾਹਮਣਿਓਂ ਨਿਗਾਹ ਕਰਕੇ ਵੇਖਿਆ ਤਾਂ ਸੱਚੀਓਂ ਗੁੰਜਨ ਮੇਰੇ ਵੱਲ ਨੂੰ ਹੀ ਆ ਰਹੀ ਸੀ। ਉਹਦੇ ਹੱਥਾਂ ਵਿੱਚ ਫੜਿਆ ਮੰਨੀਆਂ ਵਾਲਾ ਛਾਬਾ ਵੇਖ ਮੈਂ ਅੰਦਾਜ਼ਾ ਲਾ ਲਿਆ ਸੀ ਕਿ ਹੁਣ ਇਹ ਵੀ ਕੋਈ ਗੱਲ ਕਹਿਣ ਹੀ ਆਈ ਹੈ, ਕਿਉਂ ਜੋ ਰੋਟੀਆਂ ਜੋ ਮੰਨੀਆਂ ਤਾਂ ਪਹਿਲਾਂ ਹੀ ਮੇਰੀ ਥਾਲ ਵਿੱਚ ਪਈਆਂ ਸਨ ਤੇ ਅੱਧ ਤੋਂ ਵੱਧ ਮੰਨੀ ਮੈਂ ਹੱਥ ਵਿੱਚ ਵੀ ਲਈ ਬੈਠਾ ਸੀ। ਉਹ ਤੂੰ ਚੁੱਪ ਕਰ ਭਰਾਵਾ, ਵੇਖੀਂ ਕਿਤੇ ਹੋਰ ਹੀ ਪੰਗਾ ਨਾ ਪਾ ਦੀਂ। ਮੈਂ ਅਮਰੀਕ ਨੂੰ ਚੁੱਪ ਕਰਵਾਇਆ ਤੇ ਇੱਧਰ ਐਨੇ ਨੂੰ ਗੁੰਜਨ ਵੀ ਮੇਰੇ ਸਾਹਮਣੇ ਸਿਰਹਾਣੇ ਆ ਕੇ ਖੜ੍ਹੀ ਹੋ ਗਈ। ਕੀ ਗੱਲਾਂ ਕਰਦੇ ਪਿਆ ਸੀ ਉਹਦੇ ਨਾਲ? ਗੁੰਜਨ ਜਰਾ ਕੁ ਹੇਠਾਂ ਨੂੰ ਝੁਕਦੀ ਹੋਈ ਬੋਲੀ। ਮੈਂ ਜੀ? ਨਹੀਂ ਤਾਂ ਜੀ, ਲੱਗਦਾ ਤੁਹਾਨੂੰ ਕੋਈ ਭੁਲੇਖਾ ਲੱਗ ਗਿਆ ਹੋਣਾ। ਮੈਂ ਗੱਲ ਟਾਲਣਾ ਚਾਹੁੰਦਾ ਸੀ। ਅੱਛਾ, ਤੂੰ ਕੀ ਸੋਚਦਾ ਕਿ ਜੇ ਤੂੰ ਨਹੀਂ ਮੈਨੂੰ ਦੱਸੇਂਗਾ ਤਾਂ ਮੈਨੂੰ ਕਿਤੋਂ ਪਤਾ ਵੀ ਨਹੀਂ ਲੱਗਣਾ? ਕੋਈ ਨਾ ਬੱਚੂ, ਤੇਰੀ ਵੀ ਲੈਨੀ ਆਂ ਖ਼ਬਰ। ਹੁਣੇ ਜਾ ਕੇ ਪੁੱਛਦੀ ਆਂ ਸਾਵਣ ਨੂੰ ਵੀ ਕੀ ਕਹਿੰਦਾ ਸੀ ਆਹ ਮੁੰਡਾ। ਅੱਖਾਂ ਵਿੱਚ ਨਾਰਾਜ਼ਗੀ ਲਈ ਗੁੰਜਨ ਮੁੜਵੇਂ ਪੈਰੀਂ ਵੀ ਮੈਨੂੰ ਵੇਖ ਕੇ ਗਈ, ਜਿਵੇਂ ਕਹਿ ਰਹੀ ਹੋਵੇ ਕਿ ਮੈਂ ਸਾਵਣ ਨਾਲ ਗੱਲ ਕਰਕੇ ਠੀਕ ਨਹੀਂ ਸੀ ਕੀਤਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ ਜੀ।